ਹਾਂਜੀ, ਅ, ਡਾਟ ਹੈਗੀ ਜੀ, ਡਾਟ ਵੀ।
ਗੱਲ ਦੀ ਰੰਜਿਸ਼ ਬਾਜੀ ਆ, ਸਾਡੇ ਘਰ ਕੋਈ ਨਾ ਕੋਈ ਨਵਾਂ ਹੀ ਸੁਨਾਹ ਘੱਲਦੇ ਤੇ ਅਸੀਂ ਇਹਨਾਂ ਨੂੰ, ਹਾਂਜੀ, ਇਹ ਵਿੱਕੀ ਤੇ ਸਨੀ ਤੇ ਆ ਨਰ।
ਕੌਣ? ਕੌਣ ਗੱਲ ਹੈ? ਰਾਤੀ ਕੀ ਹੋਇਆ? ਕਿੰਨੇ ਦਾ ਟਾਈਮ ਸੀ ਇਹ?
ਰਾਤੀ ਭਾਜੀ ਦਸ ਕੁ ਵਜੇ ਦੀ ਗੱਲ, ਇਹੋ ਗੱਲ ਹੋਈ ਆ ਵੀ ਜਾਂ ਤੇ ਸਾਨੂੰ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਉਹ ਗੱਲਾਂ ਦਾ ਸਬੂਤ ਦੇ ਦਿਓ, ਤੇ ਜੇ ਨਹੀਂ ਤੇ ਤੁਸੀਂ ਸਵੇਰੇ ਪਰੇ ਦੇ ਵਿੱਚ ਆਉਣਾ ਜੇ।
ਹੂੰ।
ਇਹ ਸਾਨੂੰ ਆਂਦੇ ਵੀ ਤੁਸੀਂ ਹੁਣੇ ਬਾਹਰ ਆ ਜਾਓ, ਪਰੇ ਤੇ ਸਵੇਰੇ ਇਕੱਠੀ, ਤੇ ਤੁਸੀਂ ਹੁਣੇ ਬਾਹਰ ਆ ਜਾਓ। ਇਹਨਾਂ ਮੈਨੂੰ ਫੋਨ ਕਰਕੇ ਸੱਦਿਆ ਬਾਹਰ, ਤੇ ਮੈਂ ਜੇ ਨਿਕਲਣ ਲੱਗਾ ਤਾਂ ਮਾਤਾ ਪਹਿਲੋਂ ਨਿਕਲ ਗਈ ਤੇ ਇਹਦੇ ਸੱਟ ਲਾਤੀ ਉਹਨਾਂ ਨੂੰ। ਮੈਂ ਇਹਨੂੰ ਮੁੜ ਕੇ ਚੁੱਕਣ ਚੱਕਣ ਲੱਗ ਪਿਆ, ਇਹ ਮੁੜ ਕੇ ਦਾਤਰ ਮਾਰਦੇ ਰਹੇ ਬੂਹੇ ਨੂੰ। ਸੋ ਉਦੋਂ ਹੀ ਆ ਗਈ ਗਿਆਰਾਂ ਵਜੇ ਜਦੋਂ ਲੜਾਈ ਹੋਈ, ਸਾਢੇ ਕੁ ਦਸ ਜਾਂ ਗਿਆਰਾਂ ਕੁ ਵਜੇ ਆ ਹੀ ਗਈ।
ਭਾਜੀ, ਇਹ ਸੇਮ ਹੀ ਹੈ ਜਿਹੜਾ ਮਤਲਬ ਕਿ ਵੀ ਇਹ ਸਾਨੂੰ ਬਹੁਤ ਇੱਕ ਇੱਕ ਸਾਲ ਤੋਂ ਜਿਹੜਾ ਪਰੇਸ਼ਾਨ ਤੰਗ ਪਰੇਸ਼ਾਨ ਕਰਦੇ ਰਹੇ ਆ।
ਹੂੰ।
ਸਾਨੂੰ ਬਹੁਤ ਜ਼ਿਆਦਾ ਇਹਨਾਂ ਜਲੀਲ ਕੀਤਾ ਵਾ। ਇਹਦਾ ਕਰਕੇ ਸਾਨੂੰ ਮਤਲਬ ਕਿ ਵੀ ਜੀਣਾ ਵੀ ਇਹਨਾਂ ਸਾਡਾ ਪਿੰਡ ਦੇ ਵਿੱਚ ਮੁਸ਼ਕਲ ਕੀਤਾ ਵਾ। ਤੇ ਜਿਹੜਾ ਆ ਲਾਸਟ ਤੇ ਆਣ ਕੇ ਸਾਡੇ ਘਰ ਦੀ ਤੋੜ ਭੰਨ, ਮਤਲਬ ਕਿ ਵੀ ਗੇਟ ਦੀ ਜਿਹੜੇ ਵੱਢ ਫੱਟ ਇਹਨਾਂ ਕੀਤੀ ਆ, ਤੇ ਹਥਿਆਰ ਹਥਿਆਰ ਮਾਰੇ ਆ ਗੇਟ ਤੇ ਆਣ ਕੇ, ਤੇ ਮਾਰਨ ਮੇਰੇ ਵੱਡੇ ਭਰਾ ਨੂੰ ਆਏ ਸੀ ਤੇ ਮਾਤਾ ਗਾੜੀ ਹੋ ਗਏ ਤੇ ਸੱਟ ਇਹਨਾਂ ਦੇ ਲਾਤੀ ਇਹਨਾਂ ਨੇ।
ਨਹੀਂ ਲੋੜ ਹੀ ਨਹੀਂ।
ਨਹੀਂ ਨਹੀਂ ਲੋੜ।
ਤੇ ਕੀ ਵਜ੍ਹਾ ਨੂੰ?
ਇਹ ਦਾਤਰ ਮਾਰਿਆ।
ਇਹਨੂੰ ਦਾਤਰ ਮਾਰੇ ਆ ਜੀ।
ਹੂੰ।
ਹੱਥ ਨੂੰ ਪਿੱਛੇ।
ਆ ਬਾਰੀ ਵਾਲਾ, ਬਾਰੀ ਨਹੀਂ ਢੋਦੇ ਮਰੀ, ਬਾਰੀ ਵਾਲਾ ਵੇ ਆ ਜੇ ਵਿੱਚ।
ਆ।
ਨਹੀਂ ਖਾਦੇ ਨਹੀਂ ਚਲੋ।
ਆਪਣਾ ਨਾਮ ਦੱਸ ਕੇ।
ਮੇਰਾ ਨਾਂ ਹੀਰਾ ਸਿੰਘ ਭਾਜੀ, ਗੁਰੂ ਕੀ ਵਡਾਲੀ ਪੱਤੀ ਚੰਬਲਾਂ ਦੇ।
ਕਿੱਥੇ ਰਹਿੰਦੇ ਹੋ? ਕੀ ਹੋਇਆ ਕੀ ਰਾਤੀ?
ਭਾਜੀ ਹੋਇਆ ਕੁਝ ਨਹੀਂ, ਇਹ ਨਿੱਕੀ ਨਿੱਕੀ ਗੱਲ ਦੀ ਰੰਜਿਸ਼ ਚੱਲਦੀ ਆਉਂਦੀ, ਸਾਲ ਡੇਢ ਸਾਲ ਹੋ ਗਿਆ, ਐਵੇਂ ਕੋਈ ਨਾ ਕੋਈ ਸਾਡੇ ਘਰ ਨਵਾਂ ਹੀ ਸੁਨਾ ਘੱਲ ਦਿੰਦੇ ਆ।
ਹੂੰ ਹੂੰ
ਤੇ ਅਸੀਂ ਪਿੰਡ ਦੇ ਬੰਦਿਆਂ ਨੂੰ ਵੀ ਦੋ ਚੋਂ ਨੂੰ ਆਖਿਆ ਵੀ ਇਹਨਾਂ ਨੂੰ ਕਹੇ ਇਹ ਕੰਮ ਨਾ ਕਰਨ। ਤੇ ਮੁੜ ਕੇ ਅਸੀਂ ਆਪਣੀ ਮਾਤਾ ਨੂੰ ਵੀ ਘੱਲਿਆ ਵੀ ਐਵੇਂ ਕਿਤੇ ਝਗੜਾ ਹੋਊਗਾ ਤੇ ਨਾ ਇਹ ਕੰਮ ਕਰੋ।
ਕਿਹੜੇ ਬੰਦੇ ਆ?
ਇਹੋ ਸਕੱਤਰ ਸਿੰਘ ਦਾ ਮੁੰਡਾ ਵਿੱਕੀ ਤੇ ਇੱਕ ਸੰਨੀ ਮੁੰਡਾ ਤੇ ਇੱਕ ਨਰਵੈਲ ਆ।
ਹੂੰ
ਇਹ ਫੇਰ ਨਹੀਂ ਟਲੇ, ਇਹਨਾਂ ਫੇਰ ਸਾਡੇ ਘਰ ਪਰਸੋਂ ਦਾ ਸੁਨਾਹ ਘੱਲਿਆ। ਤੇ ਮੈਂ ਇਹਨਾਂ ਨੂੰ ਕੱਲ੍ਹ ਫੋਨ ਕੀਤਾ ਸ਼ਾਮੀ, ਮੈਂ ਕਿਹਾ ਵੀ ਵਿੱਕੀ ਬਾਊ ਤੂੰ ਆਹ ਜਿਹੜਾ ਕੰਮ ਕਰਦਾ ਵਾ, ਜਾਂ ਤਾਂ ਸਾਨੂੰ ਬੰਦਾ ਦੱਸ ਦੇ ਕਿਹੜਾ ਤੈਨੂੰ ਬੰਦਾ ਇਹ ਗੱਲਾਂ ਦੱਸਦਾ, ਤੇ ਜਾਂ ਤੂੰ ਸਾਨੂੰ ਸਵੇਰੇ ਦੱਸਣਾ ਵੀ ਤੈਨੂੰ ਕਿੱਥੋਂ ਗੱਲ ਮਿਲਦੀ ਏ। ਤੇ ਇਹ ਆਖਣ ਲੱਗਾ ਵੀ ਤੁਸੀਂ ਹੁਣੇ ਬਾਹਰ ਆ ਜਾਓ, ਸਵੇਰੇ ਜੋ ਆਉਣਾ ਵਾ।
ਕਿਹੜੀ ਗੱਲ ਦੱਸ ਕਿ ਪੁਰਾਣੀ ਰੰਜਿਸ਼ ਹੈ, ਕੀ ਕਾਰਨ ਕੀ ਆ?
ਐਵੇਂ ਭਾਜੀ ਨਿੱਕੀ ਨਿੱਕੀ ਗੱਲੋਂ ਕੋਈ ਗੱਲ ਹੀ ਨਹੀਂ ਵਿੱਚ, ਕੋਈ ਨਾ ਕੋਈ ਨਵੀਂ ਗੱਲ ਬਣਾ ਕੇ ਸਾਡੇ ਘਰ ਘੱਲ ਦਿੰਦੇ ਆ।
ਹੂੰ ਉਹ ਰਾਤੀ ਕੀ ਹੋਇਆ?
ਰਾਤੀ ਵੀ ਮੁੜ ਕੇ ਮੈਨੂੰ ਫੋਨ ਕਰਕੇ ਤੇ ਆਂਦੇ ਬਾਹਰ ਆ, ਤੇ ਮੈਂ ਇੱਥੋਂ ਉੱਠ ਕੇ ਚੱਲਿਆ ਤੇ ਮਾਤਾ ਮੇਰੇ ਤੋਂ ਪਹਿਲੋਂ ਚੱਲ ਗਈ ਬਾਹਰ।
ਹੂੰ ਹੂੰ
ਤੇ ਇਹਨੇ ਜਦੋਂ ਜਾ ਕੇ ਬਾਰੀ ਲੱਗੀ ਮਾਰਨ, ਉਹਨਾਂ ਲੱਤ ਮਾਰੀ ਬਾਰੀ ਨੂੰ ਤੇ ਮਾਤਾ ਡੇਪੀ ਪਿਛਾਂਹ।
ਹੂੰ
ਮੁੜ ਕੇ ਇਹਨਾਂ ਪਤਾ ਨਹੀਂ ਦਾਤਰ ਮਾਰਿਆ ਮੇਰੇ ਹਿਸਾਬ ਨਾਲ ਉੱਤੋਂ, ਤੇ ਮਾਤਾ ਦੇ ਸੱਟ ਲੱਗ ਗਈ। ਮੈਂ ਤੇ ਬਾਰੀ ਮਾਰ ਕੇ ਤੇ ਮੈਂ ਤਾਂ ਉਹਦਾ ਮਾਤਾ ਨੂੰ ਧੂ ਕੇ ਉਹਨਾਂ ਲਿਆਂਦਾ ਮੁੜ ਕੇ। ਇਹ ਮੁੜ ਕੇ ਬੂਹੇ ਨੂੰ ਕਰ ਮਾਰਦੇ ਰਹੇ ਦਾਤਰ, ਇਹਨਾਂ ਸਾਡਾ ਬੂਹਾ ਵੱਢ ਘੱਤਿਆ ਸਾਰਾ ਹੀ।
ਸੀਸੀਟੀਵੀ ਹੈਗੀ?
ਹਾਂਜੀ ਹਾਂਜੀ,
ਕੀ ਦੇਖਿਆ ਉਹ 'ਚ?
ਉਹਦੇ 'ਚ ਵੀ ਦਾਤਰ ਮਾਰਦੇ ਦਿਖੇ ਆ,
ਕਿੰਨੇ ਬੰਦੇ ਸੀ?
ਦਾਤਰ ਮਾਰਦੇ ਤੇ ਦੋ ਤਿੰਨ ਜਣੇ ਦਿਖੇ, ਬਾਕੀ ਪਿੱਛੇ ਖਲੋਤੇ ਸਾਰੇ। ਪਹਿਲੋਂ ਆਏ ਆ ਦਸ ਬਾਰਾਂ ਜਣੇ, ਮੁੜ ਕੇ ਪਿਛਾਂਹ ਚੱਲ ਗਏ, ਫਿਰ ਪਿੱਛੋਂ ਤਿੰਨ ਦੋ ਤਿੰਨ ਜਣੇ ਆਏ ਆ ਦਾਤਰ ਮਾਰਨ ਬੂਹੇ ਨੂੰ, ਤੇ ਬੂਹਾ ਵੱਢ ਕੇ ਤੇ ਫਿਰ ਪਿਛਾਂਹ ਆ ਗਏ ਆ।
ਹੂੰ
ਫਿਰ ਗਾਲ ਮੰਦਾ ਕਰਦੇ ਰਹੇ ਚੌਂਕ 'ਚ ਜਾ ਕੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗਾਂਹ ਵੀ ਖਤਰਾ, ਉਹ ਗਾਂਹ ਵੀ ਖਤਰਾ ਬੰਦਿਆਂ ਕੋਲ।
ਹਾਂਜੀ ਹਾਂਜੀ ਹਾਂਜੀ, ਖਤਰਾ ਹੀ ਹੈ ਇਹਨਾਂ ਤੋਂ, ਜਦੋਂ ਇਹ ਨਹੀਂ ਹਟਦੇ ਇੰਨਾ ਇੰਨੀ ਘੱਟੋ ਘੱਟ ਦਸ ਵਾਰਾਂ ਇਹਨਾਂ ਨੂੰ ਕਹਿ ਤਾ ਵੀ ਟਲ ਜਾਓ ਟਲ ਜਾਓ, ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਲੜਾਈ ਵਾਲੇ ਬੰਨੇ ਨਹੀਂ ਆਉਂਦੇ।
ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਪੁਲਿਸ ਹੁਣ ਰਾਤੀ ਦੇ ਆਈ ਸੀ, ਹੁਣ ਸਵੇਰੇ ਉਹਨਾਂ ਨੂੰ ਆ ਫੇਰ ਦੇ ਕੇ ਆਏ ਹਾਂ ਡਾਟ ਜਿਹੜੀ ਕਟਾਈ ਹੈ, ਤੇ ਉਹ ਹੁਣ ਲਿਆ ਕੇ ਉਹਨਾਂ ਨੂੰ ਰਿਪੋਰਟ ਫਿਰ ਦੇਵਾਂਗੇ।
ਨਾ ਮੇਰਾ ਵਿਕਰਮਜੀਤ ਸਿੰਘ ਵਿੱਕੀ।
ਹਾਂ ਵਿਕਰਮ ਜੀ, ਕੀ ਗੱਲ ਕੀ ਹੋਈ ਹੈ ਜਿਹੜਾ ਕੱਲ੍ਹ ਝਗੜਾ ਆਇਆ?
ਗੱਲ ਸਰ ਕੋਈ ਨਹੀਂ, ਮੈਂ ਤੇ ਬੈਠਾ ਘਰੇ ਆਪਣੇ, ਇਹਨੇ ਹੀਰੇ ਸਿੰਘ ਨੇ ਪਹਿਲਾਂ ਗਲੀ 'ਚ ਖਲੋ ਕੇ ਗਾਲਾਂ ਕੱਢੀਆਂ ਮੈਨੂੰ, ਤੇ ਚਲੋ ਸਾਨੂੰ ਤੇ ਪਤਾ ਨਹੀਂ, ਮੈਨੂੰ ਤੇ ਲਾਗੋਂ ਕਿਸੇ ਨੇ ਦੱਸਿਆ ਕਿ ਤੇਰਾ ਨਾਂ ਲੈ ਕੇ ਗਾਲਾਂ ਕੱਢਣ ਡਿਆ।
ਥੱਲੇ। ਹੂੰ ਹੂੰ
ਤੇ ਚਲੋ ਅਸੀਂ ਪੁੱਛਣ ਗਏ, ਇਹ ਕਹਿੰਦੇ ਮੈਨੂੰ ਫੋਨ ਕੀਤਾ ਹੀਰੇ ਨੇ, ਫੋਨ ਕਰਕੇ ਵੀ ਗਾਲ ਮੰਦਾ ਕੀਤਾ।
ਹੂੰ
ਤੇ ਅਸੀਂ ਪੁੱਛਣ ਗਏ ਜਦੋਂ ਇਹਨਾਂ ਦੇ ਘਰੇ, ਤੇ ਅਗਲੇ ਪਾਸਿਓਂ ਸਾਨੂੰ ਅੰਦਰੋਂ ਪੈ ਗਏ ਡਾਂਗਾ ਸੋਟੇ ਲੈ ਕੇ।
ਹੂੰ ਹੂੰ
ਬਾਅਦ ਜਦੋਂ ਅਸੀਂ ਭੱਜੇ ਆ, ਬਾਅਦ 'ਚ ਕੋਠੇ ਚੜ੍ਹ ਕੇ ਰੋੜੇ ਮਾਰਨ ਲੱਗ ਪਏ, ਗਾਲਾਂ ਕੱਢਣ ਲੱਗ ਪਏ। ਫਿਰ ਚਲੋ ਅਸੀਂ ਆਪਣੇ ਬਚਾਅ ਦੇ ਵਿੱਚ ਅਸੀਂ ਵੀ ਚਲੋ ਉੱਥੇ ਰੌਲਾ ਰੱਪਾ ਪਾਇਆ, ਗਾਲਾਂ ਕੱਢੀਆਂ ਜ਼ਰੂਰ, ਜਿਹੜੀ ਗੱਲ ਕੀਤੀ ਅਸੀਂ ਕੀਤੀ।
ਹੂੰ ਤਾਂ ਵੀ ਕੀ ਹੋ ਕੀ ਮਾਮਲਾ ਕੀ, ਕੋਈ ਰੰਜਿਸ਼ ਪੁਰਾਣੀ, ਕੀ ਕੰਮ ਕੀ ਹੈ?
ਇਹੋ ਗੱਲ ਹੋਈ, ਇਹ ਤੋਂ ਵੱਧ ਕੋਈ ਗੱਲ ਨਹੀਂ ਸਾਡੀ ਹੋਈ ਉੱਥੇ ਸਰ। ਕੋਈ ਨਹੀਂ ਸਰ ਰੰਜਿਸ਼ ਕੋਈ ਸਾਡਾ ਇਹਦੇ ਨਾਲ ਨਹੀਂ ਕੋਈ ਦੁੱਖ ਵੈਰ ਹੈਗਾ।
ਹੂੰ
ਇਹ ਤੇ ਕੱਲ੍ਹ ਸਾਨੂੰ ਤੇ ਇਹ ਨਹੀਂ ਪਤਾ ਕਿ ਇਹਨੇ ਸਾਨੂੰ ਗਾਲਾਂ ਕੱਢਣੀਆਂ, ਖਾਲੀ ਹੱਥੀਂ ਇਹਨਾਂ ਦੇ ਘਰੇ ਗਏ ਆ ਕਿ ਪੁੱਛਣੇ ਕਿ ਕੀ ਤੇਰਾ ਸਾਡੇ ਨਾਲ ਦੁੱਖ ਵੈਰ ਹੈ ਜਿਹੜਾ ਤੁਹਾਨੂੰ ਗਾਲਾਂ ਕੱਢਣ ਆ।
ਹੂੰ
ਤੇ ਇਹਨੇ ਸਾਨੂੰ ਜਾਂਦਿਆਂ ਸਾਰ ਸਾਨੂੰ ਅਗਲੇ ਪਾਸੇ ਸਾਡੇ ਹੱਥ ਪੈ ਗਲ ਪੈ ਗਏ ਤੇ ਅਸੀਂ ਤੇ ਉੱਥੋਂ ਆਪ ਭੱਜੇ ਬਾਅਦ 'ਚ ਅਗਲੇ ਪਾਸੇ ਇਲਾਕੇ 'ਚ।
ਇੱਕ ਸੱਟ ਲੱਗੀ ਹੈ ਮਾਤਾ ਦੇ ਪੈਰ ਤੇ, ਉਹ ਕਿੱਦਾਂ ਲੱਗੀ?
ਕਿਸੇ ਦੇ ਸਰ ਸੱਟ ਨਹੀਂ ਲੱਗੀ। ਉਹ ਵੀਡੀਓ ਤੁਹਾਨੂੰ ਵੀ ਦੇਖਦਾ ਹੋਣਾ। ਬਾਹਰ ਤੇ ਅਸੀਂ ਗਲੀ 'ਚ ਰਹੇ ਆ, ਅਸੀਂ ਕਿਹੜੇ ਅੰਦਰ ਗਏ, ਨਾ ਮਾਤਾ ਉਹਨਾਂ ਦੀ ਬਾਹਰ ਨਿਕਲੀ।
ਹੂੰ।
ਅਸੀਂ ਕਿਸੇ ਨੂੰ ਸਰ ਸੱਟ ਨਹੀਂ ਲਾਈ, ਨਾ ਸੱਟ ਇਹਨਾਂ ਆਪ ਲਾਈ ਆ ਜੀ ਆਪ।
ਟਾਟਾ ਆਪੇ ਲਾਈ ਉਹਨੂੰ।
ਚਲੋ ਜੋ ਕਰਦੇ ਹੁਣ, ਅਸੀਂ ਨਹੀਂ ਕਿਸੇ ਨੂੰ ਸੱਟ ਲਾਈ।
ਉਹ ਭਾਈ ਆਈ ਰੰਜਿਸ਼ ਹੈਗੀ, ਦੱਸ ਦੇਣਾ।
ਹਾਂ, ਮੰਗ ਅਸੀਂ ਇਹ ਕਰਦੇ ਆ ਜੀ ਜੋ ਸਰ
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਵੇ
ਇਨਸਾਫ ਚਾਹੀਦਾ ਨੂੰ।
ਹੂੰ।
ਕਿ ਉਹ ਵੀਡੀਓ 'ਚ ਸਰ ਤੁਸੀਂ ਵੀ ਚਲੋ ਵੇਖਿਆ, ਸਾਰਿਆਂ ਵੇਖਿਆ ਕਿ ਵੀਡੀਓ ਵਿੱਚ ਤੇ ਕੋਈ ਬੰਦਾ ਉਹਨਾਂ ਦਾ ਨਹੀਂ ਬਾਹਰ ਆਇਆ।
ਬਿਲਕੁਲ।
ਅਸੀਂ ਖਲੋਤੇ ਹਾਂ ਦੋ ਤਿੰਨ ਜਣੇ, ਚਲੋ ਅਸੀਂ ਤੇ ਪੁੱਛਣ ਗਏ ਹਾਂ ਤੇ ਕੋਈ ਹੱਥੋਂ ਪਾਈ ਤੇ ਹੋਏ ਨਹੀਂ ਤੇ ਸੱਟ ਕਿੱਦਾਂ ਲੱਗ ਜਾਣੀ।
ਹੂੰ।
ਉਹਨੇ ਹੀਰੇ ਗੱਲ ਦੱਸੀ, ਸਾਡੀ ਮਾਂ ਦਾ ਨਾਮ ਲਾਉਂਦੇ ਦੱਸ।
ਹੂੰ।
ਹਾਂਜੀ ਹਾਂਜੀ, ਝੂਠ ਬੋਲਦੇ ਸਾਰੇ, ਇਹਨਾਂ ਫੀਮ ਫੂਮ ਦਾ ਕੰਮ ਕਰਦੇ ਆ ਤੇ ਵੇਚਦੇ ਫੀਮ ਆ, ਤੇ ਇਸੇ ਗੱਲ ਤੋਂ ਗੱਲਾਂ ਕੋਈ
ਹੂੰ।
ਇਹਦਾ ਨਾਂ ਲਾਉਂਦੇ ਵਿੱਕੀ ਨੇ।
ਹੁੰਦੀਆਂ ਨਾ ਮੇਰਾ ਲਾਉਂਦੇ ਪੁੱਠਾ ਸਿੱਧਾ ਵਿੱਚ ਕਿ ਇਹ ਸਾਡਾ ਪਿੰਡ 'ਚ ਰੌਲਾ ਪਾਉਂਦਾ ਕਿ ਇਹ ਫੀਮ ਵੇਚਦੇ ਆ।
ਹੂੰ।
ਇਹਨੇ ਫੋਨ ਕਰਕੇ ਮੈਨੂੰ ਕਿਹਾ ਹੀਰੇ ਨੇ ਕਿ ਤੂੰ ਰੌਲਾ ਪਾਉਂਦਾ ਪਿੰਡ ਦੇ ਵਿੱਚ ਕਿ ਮੇਰੀ ਮਾਂ ਫੀਮ ਵੇਚਦੀ ਆ।
ਓਕੇ। ਤੇ ਵਾਕਿਆ ਹੀ ਸਾਹਿਬ ਵੇਚਦੇ ਆ?
ਵੇਚਦੇ ਸਰ, ਅੱਗੇ ਪਰਚਾ ਹੈਗਾ ਚੋਰੀ ਦਾ।
ਇਹ ਸਰ ਵੇਚਦੇ ਆ, ਵੇਚਦੇ ਇਹਨਾਂ ਦੇ ਸਰ ਚੋਰੀ ਦੇ ਪਰਚੇ ਅੱਗੇ,
ਸਾਰੇ ਪਿੰਡ ਨੂੰ ਪਤਾ ਜੀ।
ਹੂੰ।
ਤੇਲ
ਟਰਾਂਸਫਾਰਮ ਦਾ ਤੇਲ ਵੇਚਦੇ,
ਟਰਾਂਸਫਾਰਮ ਦੇ
ਚੋਰੀ ਕਰਦੇ ਆ,
ਕੱਢ ਕੱਢ ਵੇਚਦੇ ਰਹੇ।
ਚੋਰੀ ਦੇ ਪਰਚੇ ਇਹਨਾਂ ਦੇ,
ਹੂੰ।
ਤੇਲ ਵੇਚਦੇ ਕੱਢ ਕੇ।
ਤੇਲ ਵੇਚਦੇ ਆ। ਇਹਨਾਂ ਦੀ ਗੱਡੀ ਇੱਕ ਫੜੀ ਵੀ ਗਈ ਆ, ਹੁਣ ਮਹੀਨਾ ਕੁ ਹੋਇਆ
ਮਹੀਨਾ ਆ।
ਹੂੰ। ਹੁਣ ਕੀ ਮੰਗ ਕਰਦੇ ਪੁਲਿਸ ਤੋਂ?
ਉਹਦੇ ਵਿੱਚ। ਅਸੀਂ ਸਰ ਇਹੋ ਮੰਗ ਕਰਦੇ ਕਿ ਜੋ ਸੱਚ ਹੈ ਜੀ ਉਹਦਾ ਇਨਸਾਫ ਕੀਤਾ ਜਾਵੇ।
ਇਨਸਾਫ ਚਾਹੀਦਾ ਇਹਨੂੰ, ਸਾਨੂੰ ਇਨਸਾਫ ਚਾਹੀਦਾ ਸਰ।
ਕਿਸੇ ਗੱਲ ਝੂਠਾ ਪਰਚਾ।
ਦੋਨੋਂ ਗੁਆਂਢੀ ਨੇ, ਇੱਕ ਬਿਕਰਮਜੀਤ ਸਿੰਘ ਹੈ ਵਿੱਕੀ ਤੇ ਇੱਕ ਹੈਗਾ ਹੀਰਾ ਸਿੰਘ, ਧੀਰਾ ਸਿੰਘ ਤੇ ਪਤਰਾਨ ਜਗੀਰ ਸਿੰਘ।
ਹੂੰ। ਹੂੰ। ਹੂੰ।
ਤੇ ਆਪਸ 'ਚ ਗੁਆਂਢੀ ਆ ਤੇ ਰਾਤ ਸਾਢੇ ਕੁ ਦਸ ਵਜੇ ਜਿਹੜਾ ਹੀਰਾ ਸਿੰਘ ਆ, ਇਹਨਾਂ ਨੇ ਕਿਤੇ ਗਾਲਾਂ ਗੁਲਾਂ ਕੱਢੀਆਂ ਬਿਕਰਮਜੀਤ ਸਿੰਘ ਨੇ, ਤੇ ਇਸੇ ਤੋਂ ਹੀ ਜਦੋਂ ਬਾਹਰ ਨਿਕਲ ਕੇ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਬੋਲ ਕਬੋਲ ਹੋਇਆ ਇਹਨਾਂ ਦਾ ਆਪਸ 'ਚ।
ਹੂੰ। ਹੂੰ। ਹੂੰ।
ਫਿਰ ਮੁਲਾਜ਼ਮ ਮੌਕੇ 'ਤੇ ਪਹੁੰਚ ਗਏ ਆ।
ਹੂੰ।
ਇਹਨਾਂ ਨੂੰ ਫਿਰ ਅੱਜ ਦਾ ਟਾਈਮ ਦਿੱਤਾ ਸੀ। ਇੱਕ ਪਾਰਟੀ ਇੱਥੇ ਆਈ ਆ, ਦੂਸਰੀ ਅਜੇ ਆਈ ਨਹੀਂ ਆ। ਇੱਕ ਨੇ ਡਾਕਟਰ ਲਿਆ ਵਾ ਲੇਡੀਜ਼ ਦਾ, ਉਹ ਉਹਦੇ ਸੰਬੰਧੀ ਗਏ ਨੇ ਸਿਵਲ ਹਸਪਤਾਲ।
ਸਰ, ਸੀਸੀਟੀਵੀ ਆਈ ਕੋਈ ਫੁਟੇਜ ਸਾਹਮਣੇ?
ਸੀਸੀਟੀਵੀ ਫੁਟੇਜ ਕੋਈ ਕਲੀਅਰ ਨਹੀਂ ਹੁੰਦਾ, ਉਹ ਤੇ ਆਮ ਨਾਰਮਲ ਦੁਨੀਆ ਸੈਰ ਕਰਦੀ ਆ, ਆਉਂਦੀ ਜਾਂਦੀ, ਕੋਈ ਉਹਦੇ 'ਚ ਕਲੀਅਰ ਨਹੀਂ ਹੈ ਇੰਨੀ ਗੱਲ।
ਨੇ ਕਿਰਪਾਨਾਂ ਵੀ ਮਾਰ ਦਿਖਾਈ ਦੇ ਰਹੇ ਆ।
ਨਹੀਂ, ਕਿਰਪਾਨ ਕੋਈ ਨਹੀਂ, ਕਿਰਪਾਨ ਕੋਈ ਨਹੀਂ। ਮੇਰੀ ਜਿਹੜੀ ਰਿਕਾਰਡਿੰਗ ਮੈਨੂੰ ਵਿਖਾਈ ਗਈ ਹੈ, ਉਹਦੇ 'ਚ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਬਾਕੀ ਫਿਰ ਵੀ ਜਿੱਦਾਂ ਦੇ ਹਾਲਾਤ ਹੋਣਗੇ, ਉਹਦੇ ਮੁਤਾਬਕ ਤਫਤੀਸ਼ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ।